ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਓਲੰਪਿਕ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਗਿਆਰਾਂ ਅਗਸਤ ਤੱਕ ਚੱਲਣ ਵਾਲੀਆਂ ਪੈਰਿਸ ਓਲੰਪਿਕ ਖੇਡਾਂ ਵਿੱਚ ਕੁੱਲ ਬੱਤੀ ਈਵੈਂਟ ਵਿੱਚ ਤਿੰਨ ਸੌ ਉਨੱਤੀ ਤਮਗਿਆਂ ਲਈ ਦਸ ਹਜ਼ਾਰ ਤੋਂ ਵੱਧ ਖਿਡਾਰੀ ਆਪਣੇ ਖੇਡ ਦਾ ਜਾਦੂ ਵਿਖਾਉਂਦਿਆਂ ਜਿੱਤ ਲਈ ਪੂਰੀ ਵਾਹ ਲਗਾ ਰਹੇ ਨੇ। ਭਾਰਤ ਦੇ ਕੁੱਲ ਇੱਕ ਸੌ ਸਤਾਰਾਂ ਖਿਡਾਰੀ ਸੋਲਾਂ ਈਵੈਂਟ ਵਿੱਚ ਹਿੱਸਾ ਲੈ ਰਹੇ ਨੇ। ਪੈਰਿਸ ਓਲੰਪਿਕ ਵਿੱਚ ਸ਼ੂਟਰ ਮਨੂ ਭਾਕਰ ਤੇ ਸਰਬਜੋਤ ਸਿੰਘ ਦੀ ਜੋੜੀ ਨੇ ਦਸ ਮੀਟਰ ਏਅਰ ਪਿਸਟਲ ਮਿਕਸਡ ਮੁਕਾਬਲੇ ਵਿੱਚ ਕਾਂਸੇ ਦਾ ਤਮਗਾ ਜਿੱਤਿਆ। ਮਨੂ ਦਾ ਇਹ ਦੂਜਾ ਤਮਗਾ ਹੈ ਤੇ ਇਸ ਕਾਮਯਾਬੀ ਤੇ ਉਹ ਬਹੁਤ ਖੁਸ਼ ਨੇ।
मेहनत बहुत की थी, एक मेडल का तो डेफिनेटली सोचा था, बट दो होंगे इतना तो मतलब dream come true I would say. काफ़ी जो एफर्ट्स मेरी पूरी टीम के रहे हैं मेरे साथ, I think वो सब फल लाया है और इतने सालों की मेहनत, साढ़े आठ साल का मेरा करियर रहा है शूटिंग में, वो सारा फल लाया है। तो uh, बहुत बहुत ग्रैटिट्यूड, बहुत सारा uh, धन्यवाद सब लोगों को for showing this much support and love. दो हज़ार अठारह में खेलो इंडिया का पहला एडिशन हुआ था जिसमें मैंने दो गोल्ड मेडल जीते थे, वो भी रिकॉर्ड के साथ। सो वहाँ से ही मैं काफ़ी थोड़ी लाइमलाइट में आई थी। उसके बाद टॉप स्कोर ग्रुप में और बहुत सारे स्पॉन्सर्स और सो I would say कि इन सबको मिल मिलाकर ही आज मैं यहाँ तक पहुँच पाई हूँ, वरना because बहुत सारे एथलीट्स को बहुत सारे तरीके के इश्यूज़ होते हैं, फाइनेंशियल इश्यूज़ या फिर सपोर्ट नहीं मिल रहा कि बाहर जाके ट्रेनिंग करनी है, एक्सपोजर या फिर बहुत सारे issues. And the huge team that I have of physios, teachers, mentors, my parents, family, friends and my coach Jaspal sir. Uh, but there's always scope for improvement.
ਦਸ ਮੀਟਰ ਏਅਰ ਪਿਸਟਲ ਮਿਕਸਡ ਮੁਕਾਬਲੇ ਵਿੱਚ ਕਾਂਸੇ ਦਾ ਤਮਗਾ ਜਿੱਤਣ ਵਾਲੇ ਅੰਬਾਲਾ ਦੇ ਵਸਨੀਕ ਸਰਬਜੋਤ ਦੇ ਘਰ ਇਸ ਜਿੱਤ ਦੀ ਖੁਸ਼ੀ ਜ਼ੋਰਦਾਰ ਢੰਗ ਨਾਲ ਮਨਾਈ ਗਈ। ਸਰਬਜੋਤ ਦੇ ਪਿਤਾ ਜਤਿੰਦਰ ਸਿੰਘ ਨੇ ਆਪਣੇ ਪੁੱਤ ਦੀ ਕਾਮਯਾਬੀ ਬਾਰੇ ਕਿਹਾ।
बहुत खुशी है बेटे में जीतने की जी। अंबाले का पहला बच्चा है जी जो ओलंपिक में गया जी। आज तक मेरे ख्याल में पहला कोई बच्चा नहीं ओलंपिक में गया जी। और मेरी परमात्मा से अरदास है जी, अग्गे और बच्चे ओलंपिक में जाएं जी।
ਇਧਰ ਸਰਬਜੋਤ ਸਿੰਘ ਦੇ ਕੋਚ ਗੌਰਵ ਨੇ ਕਿਹਾ ਕਿ ਸਰਬਜੋਤ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਦਾ ਢੁਕਵਾਂ ਫਲ ਉਸ ਨੂੰ ਮਿਲਿਆ।
बहुत ज्यादा खुशी है जी, सरबजोत ने ओलंपिक के अंदर मेडल लिया है, ब्रॉन्ज मेडल जी, और एयर एकेडमी को ने बहुत मेहनत की है जी सरबजोत के पीछे बहुत ज्यादा जी। अभिषेक सर ने बहुत मेहनत की है जी और उस मुकाम तक हम पहुंच गए जी मेडल हासिल करके ओलंपिक।
ਪੈਰਿਸ ਓਲੰਪਿਕ ਵਿੱਚ ਭਾਰਤ ਦੇ ਖਿਡਾਰੀਆਂ ਤੋਂ ਆਮ ਲੋਕਾਂ ਨੂੰ ਵੀ ਕਾਫੀ ਉਮੀਦਾਂ ਨੇ। ਮੋਗਾ ਵਿੱਚ ਕੌਮੀ ਪੱਧਰ ਦੀ ਖਿਡਾਰਨ ਤੇ ਕੋਚ ਉਕਰਦੀਪ ਕੌਰ ਨੇ ਕਿਹਾ ਕਿ ਸਾਰੇ ਹੀ ਖਿਡਾਰੀਆਂ ਤੋਂ ਬਿਹਤਰ ਪ੍ਰਦਰਸ਼ਨ ਕਰਕੇ ਤਮਗੇ ਜਿੱਤਣ ਦੀ ਆਸ ਹੈ।
ਦੋ ਹਜ਼ਾਰ ਚੌਵੀ ਓਲੰਪਿਕਸ ਗੇਮ ਜੋ ਕਿ ਪੈਰਿਸ ਦੇ ਵਿੱਚ ਹੋ ਰਹੀ ਹੈ ਅਤੇ ਸਾਡੇ ਲਈ ਬੜੇ ਹੀ ਮਾਣ ਦੀ ਗੱਲ ਹੈ ਕਿ ਮੋਗਾ ਸ਼ਹਿਰ ਦਾ ਖਿਡਾਰੀ ਤੇਜਿੰਦਰਪਾਲ ਤੂਰ ਜੀ ਉਸ ਵਿੱਚ ਭਾਗ ਲੈ ਰਹੇ ਹਨ ਅਤੇ ਸਾਨੂੰ ਉਮੀਦ ਹੈ ਕਿ ਉਹ ਮੈਡਲ ਲੈ ਕੇ ਵਾਪਿਸ ਆਉਣਗੇ। ਸਾਡੀਆਂ ਅਰਦਾਸਾਂ ਉਹਨਾਂ ਦੇ ਨਾਲ ਹਨ। ਸਾਨੂੰ ਲੋੜ ਹੈ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੀ ਅਤੇ ਜਿੰਨੇ ਵੀ ਖਿਡਾਰੀ ਇੰਡੀਆ ਦੇ, punjab ਦੇ ਓਲੰਪਿਕਸ ਦੇ ਵਿੱਚ ਭਾਗ ਲੈ ਰਹੇ ਹਨ, ਸਾਡੀਆਂ ਅਰਦਾਸਾਂ ਉਹਨਾਂ ਦੇ ਨਾਲ ਹਨ ਅਤੇ ਸਾਡੇ ਆਉਣ ਵਾਲੇ ਖਿਡਾਰੀਆਂ ਅਤੇ ਬੱਚਿਆਂ ਦੇ ਭਵਿੱਖ ਲਈ ਇੱਕ ਬਹੁਤ ਹੀ ਵੱਡਾ ਮੋਟੀਵੇਸ਼ਨ ਹਨ।
ਪੈਰਿਸ ਓਲੰਪਿਕ ਵਿਖੇ ਸ਼ਾਟਪੁੱਟ ਖੇਡ ਵਿਚ ਭਾਰਤ ਦੀ ਨੁਮਾਇੰਦਗੀ ਕਰ ਰਹੇ ਤਜਿੰਦਰਪਾਲ ਸਿੰਘ ਤੂਰ ਦੇ ਅਧਿਆਪਕ ਰਹੇ ਲੈਕਚਰਾਰ ਗੁਰਸ਼ਰਨ ਕੌਰ ਨੇ ਯਾਦਾਂ ਤਾਜ਼ੀਆਂ ਕਰਦਿਆਂ ਤਜਿੰਦਰ ਤੂਰ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ।
ਛੋਟੇ ਹੁੰਦੇ ਤੋਂ ਹੀ ਪੜ੍ਹਾਈ ਦੇ ਵਿੱਚ ਘੱਟ ਅਤੇ ਖੇਡਾਂ ਦੇ ਵਿੱਚ ਉਹਦੀ ਰੁਚੀ ਜ਼ਿਆਦਾ ਸੀ। ਉਹ ਸ਼ਾਮ ਦਾ ਸਮਾਂ ਗਰਾਊਂਡ ਵਿੱਚ ਬਿਤਾਉਂਦਾ ਸੀ, ਫਿਰ ਵੀ ਉਹ ਨਾਲ ਨਾਲ ਪੜ੍ਹਾਈ ਆਪਣੀ ਪੂਰੀ ਕਰਦਾ ਰਿਹਾ ਅਤੇ ਆਪਣਾ ਖੂਨ ਪਸੀਨਾ ਵਹਾ ਕੇ ਖੇਡਾਂ ਦੇ ਵਿੱਚ, ਸ਼ੋਟਪੁੱਟ ਦੇ ਵਿੱਚ ਸਾਡੇ ਪਿੰਡ ਦਾ ਨਾਮ ਉਹਨੇ ਰੌਸ਼ਨ ਕੀਤਾ। ਇਹਨਾਂ ਦੀ ਜਿਹੜੀ ਪੀੜ੍ਹੀ ਆ, ਇਹਨਾਂ ਦੇ ਫਾਦਰ, ਇਹਨਾਂ ਦੇ ਦਾਦਾ ਜੀ, ਉਹ ਵੀ ਰੱਸਾਕਸ਼ੀ ਦੇ ਵਿੱਚ ਆਪਣਾ ਨਾਂ ਰੋਸ਼ਨ ਕੀਤਾ ਉਹਨਾਂ ਨੇ ਵੀ, ਉਹ ਵੀ ਉਹ ਰੱਸਾਕਸ਼ੀ ਦੇ ਵਿੱਚ ਮੱਲਾਂ ਮਾਰਦੇ ਸੀ।
ਸਭ ਦੀਆਂ ਦੁਆਵਾਂ ਨੇ ਕਿ ਉਹ ਚੰਗਾ ਪ੍ਰਦਰਸ਼ਨ ਕਰਕੇ ਦੇਸ਼ ਲਈ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੇ ਤੇ ਸੋਗਨੇ ਦਾ ਤਗਮਾ ਜਿੱਤੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਾਉਣ ਦਾ ਸੱਦਾ ਦਿੱਤੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਤੇ ਆਮ ਲੋਕ ਇਸ ਮੁਹਿੰਮ ਤੋਂ ਬੇਹੱਦ ਉਤਸ਼ਾਹਤ ਨੇ ਅਤੇ ਵੱਖ-ਵੱਖ ਕਿਸਮ ਦੇ ਬੂਟੇ ਵੀ ਲਗਾ ਰਹੇ ਨੇ। ਮੋਗਾ ਤੋਂ ਮਜਵੰਤ ਕੌਰ ਨੇ ਧਰਤੀ ਦੀ ਬਿਹਤਰੀ ਵਾਸਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਅਪੀਲ ਕੀਤੀ।
ਇੱਕ ਪੇੜ ਮਾਂ ਦੇ ਨਾਮ ਤਹਿਤ ਜਿਹੜਾ ਪ੍ਰੋਗਰਾਮ ਚੱਲ ਰਿਹਾ ਵਾ, ਸਾਨੂੰ ਹਰੇਕ ਨੂੰ ਆਪਦੇ ਜਨਮ ਦਿਨ ਦੇ ਉੱਤੇ ਕੇਕ ਕੱਟਣ ਦੀ ਬਜਾਏ ਜਿੰਨੇ ਸਾਲ ਦੇ ਅਸੀਂ ਹੋ ਗਏ ਹਾਂ, ਸਾਨੂੰ ਓਨੇ ਪੌਦੇ ਲਗਾਉਣੇ ਬਹੁਤ ਜ਼ਰੂਰੀ ਆ। ਜਿਵੇਂ ਅਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਹਾਂ, ਸਾਨੂੰ ਪੌਦਿਆਂ ਨੂੰ ਇਸ ਤਰ੍ਹਾਂ ਹੀ ਪਿਆਰ ਕਰਨਾ ਚਾਹੀਦਾ। ਪੌਦੇ ਸਿਰਫ ਸਾਨੂੰ ਨਹੀਂ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਪਿਆਰ ਕਰਨਗੇ ਤੇ ਕੋਸ਼ਿਸ਼ ਕਰੋ ਸਾਰੇ ਜਾਣੇ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਕਿ ਅਸੀਂ ਜਿਹੜਾ ਆਉਣ ਵਾਲਾ ਸਮਾਂ, ਗਲੇਸ਼ੀਅਰ ਪਿਘਲ ਰਹੇ ਆ, ਉਹਨਾਂ ਨੂੰ ਅਸੀਂ ਬਚਾ ਸਕੀਏ।
ਉਧਰ ਮੋਹਾਲੀ ਜ਼ਿਲ੍ਹੇ ਵਿੱਚ ਹਰਿਆਵਲ ਨੂੰ ਹੁਲਾਰਾ ਦੇਣ ਦੇ ਉਦੇਸ਼ ਨਾਲ ਇਕ ਨਿਵੇਕਲੀ ਪਹਿਲਕਦਮੀ ਤਹਿਤ ਵੱਖ-ਵੱਖ ਥਾਵਾਂ ਤੇ ਬੂਟੇ ਲਾਉਣ ਦੀ ਵਿਸ਼ਾਲ ਮੁਹਿੰਮ ਚਲਾਈ ਹੋਈ ਹੈ। ਮੋਹਾਲੀ ਤੋਂ ਹਰਿਆਵਲ punjab ਦੇ ਸੂਬਾ ਕਾਰਜਕਾਰਨੀ ਮੈਂਬਰ ਬ੍ਰਿਜ ਮੋਹਨ ਜੋਸ਼ੀ ਨੇ ਇਸ ਮੁਹਿੰਮ ਬਾਰੇ ਦੱਸਿਆ।
ਸਾਡਾ ਮੇਨ ਟਾਰਗੇਟ ਕਿਆ ਹੈ? ਪੌਦੇ ਲਗਾਉਣਾ, ਪੌਦਿਆਂ ਦੀ ਸੰਭਾਲ ਕਰਨਾ। ਅੱਜ ਤੱਕ ਅਸੀਂ ਇੱਕ ਹਜ਼ਾਰ ਦੇ ਕਰੀਬ ਹੈ ਜਿਹੜੇ ਉਹ ਪੌਦੇ ਇਹ ਲਗਾ ਚੁੱਕੇ ਹਾਂ ਅਲੱਗ-ਅਲੱਗ ਸਥਾਨਾਂ ਤੇ। ਤੇ ਸਾਡੇ ਪੌਦੇ ਲਗਾਉਣ ਦਾ ਜਿਹੜਾ ਤਰੀਕਾ ਹੈ ਉਹ ਥੋੜ੍ਹਾ ਜਿਹਾ ਇਸ ਤਰ੍ਹਾਂ ਅਲੱਗ ਕਹਿ ਸਕਦੇ ਹਾਂ ਵੀ ਅਸੀਂ ਪੌਦੇ ਹੀ ਉੱਥੇ ਲਗਾਉਂਦੇ ਹਾਂ ਜਿੱਥੇ ਸਾਨੂੰ ਲੱਗਦਾ ਵੀ ਇਹਨਾਂ ਨੂੰ ਪਾਲਣ ਵਾਲੇ ਉਹ ਹੈ ਤੇ ਇਹ ਪੌਦੇ ਜਿਹੜੇ ਲੱਗੇ ਆ ਇਹ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਅਸੀਂ ਪੌਦੇ ਥੋੜ੍ਹੇ ਲੱਗਣ, ਉਹਨਾਂ ਦਾ ਸਕਸੈਸ ਰੇਟ ਜ਼ਿਆਦਾ ਹੋਵੇ, ਇਸ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਹੈ ਉਹ ਸਾਡੇ ਪੌਦੇ ਲਗਾਉਣ ਦੀ ਮੁਹਿੰਮ ਜਾਰੀ ਹੈ ਤੇ ਇਸ ਕਰਕੇ ਮੈਂ ਸਭ ਨੂੰ ਅਪੀਲ ਕਰਾਂਗਾ ਵੀ ਹਰਿਆਵਲ punjab ਨਾਲ ਜੁੜੀਏ, ਚਾਹੇ ਆਪਣੇ ਇੰਡੀਵਿਜੂਅਲ ਤੌਰ ਤੇ ਲਾਈਏ, ਸਾਨੂੰ ਜਿਹੜਾ ਹੈ ਉਹ ਪਰਿਆਵਰਨ ਨੂੰ ਬਚਾਉਣ ਦੇ ਲਈ, ਇਸ punjab ਦੀ ਬੰਜਰ ਭੂਮੀ, ਪਾਣੀ ਡੂੰਘਾ ਜਾ ਰਿਹਾ, ਉਸ ਨੂੰ ਬਚਾਉਣ ਦੇ ਲਈ ਪੌਦੇ ਆ ਜਿਹੜੇ ਲਗਾਉਣੇ ਚਾਹੀਦੇ ਹਨ, ਕਿਉਂਕਿ ਇਹ ਬਰਸਾਤ ਦਾ ਸੀਜ਼ਨ ਹੈ ਜਿਹੜਾ, ਇਸ ਦੇ ਵਿੱਚ ਪੌਦਾ ਬੜਾ ਡਿਵੈਲਪ ਵੀ ਹੁੰਦਾ ਹੈ। ਪੌਦਾ ਹੀ ਇਸ ਬਰਸਾਤ ਦੇ ਪਾਣੀ ਨੂੰ ਧਰਤੀ ਵਿੱਚ ਪਹੁੰਚਾਉਣ ਦਾ ਇੱਕ ਜਰੀਆ ਹੈ, ਕਿਉਂਕਿ ਇਹ ਰੂਟ ਦੇ ਮਾਧਿਅਮ ਨਾਲ ਧਰਤੀ ਦੇ ਵਿੱਚ ਪਾਣੀ ਥੱਲੇ ਜਾਂਦਾ ਹੈ।
ਬੂਟੇ ਲਾਉਣ ਬਾਰੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਵਾਤਾਵਰਣ ਪ੍ਰੇਮੀ ਗੁਰਮੀਤ ਸਿੰਘ ਨੇ ਕਿਹਾ।
ਦੇਖੋ, ਇਹ ਬੂਟੇ ਅੱਜ ਲੱਗਣਗੇ ਤਾਂ ਜਿਹੜਾ ਇੱਕ ਆਪਾਂ ਸਾਹ ਦੀ ਗੱਲ ਕਰਦੇ ਹਾਂ ਤੇ ਵਾਤਾਵਰਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਇੰਨਾ ਜ਼ਿਆਦਾ ਤਾਪਮਾਨ ਜਿਹੜਾ ਵੱਧ ਰਿਹਾ ਆ, ਇਸ ਵੱਧਦੇ ਹੋਏ ਤਾਪਮਾਨ ਨੂੰ ਦੇਖਦੇ ਹੋਏ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਇੱਕ ਬਹੁਤ ਵੱਡਾ ਇਹ ਜਿਹੜਾ ਇੱਕ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਤੇ ਨਿਰਪੱਖ ਖੇਡ ਵੱਲੋਂ ਵੀ ਆਪਾਂ ਪਿਛਲੇ ਲਗਾਤਾਰ ਪੰਦਰਾਂ ਦਿਨਾਂ ਤੋਂ ਜਿਹੜਾ ਬੂਟੇ ਲਗਾ ਰਹੇ ਆ, ਤੇ ਇਸੇ ਮੁਹਿੰਮ ਦੇ ਤਹਿਤ ਆਪਾਂ ਜਿਹੜਾ ਇਸ ਵਾਤਾਵਰਨ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਆ ਉਹ ਜਿਹੜੀ ਕਰ ਰਹੇ ਆ ਜੀ।
ਲੁਧਿਆਣਾ ਤੋਂ ਫਿਲੈਂਥਰੋਪੀ ਕਲੱਬ ਦੇ ਸੰਸਥਾਪਕ ਲਖਮਿੰਦਰ ਕੌਰ ਦਾ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਰੁੱਖਾਂ ਨੂੰ ਆਪਣੇ ਬੱਚਿਆਂ ਵਾਂਗ ਪਾਲਣਾ ਤੇ ਸੰਭਾਲਣਾ ਚਾਹੀਦਾ ਹੈ।
ਇੱਕ ਬਹੁਤ ਸੋਹਣਾ ਸਾਡੇ ਵੇਦਾਂ ਵਿੱਚ ਲਿਖਿਆ ਹੈ, ਮਾਤਾ ਭੂਮੀ ਪੁੱਤਰੋ ਪ੍ਰਿਥਿਵਾ, Earth is my mother, I am her son. ਇੱਕ ਥਾਟ ਹੈਗਾ ਕਿ ਅਸੀਂ ਆਪਣੇ ਐਨਵਾਇਰਮੈਂਟ ਦਾ ਧਿਆਨ ਰੱਖਣਾ ਹੈ, ਆਪਣੇ ਪੇੜਾਂ ਦਾ ਧਿਆਨ ਰੱਖਣਾ ਹੈ, ਕਿਉਂਕਿ ਇਹ ਪ੍ਰਿਥਵੀ ਸਾਡੀ ਮਾਂ ਹੈ, ਇਹ ਅਸੀਂ ਉਹਦੇ ਪੁੱਤਰ ਹਾਂ। ਇਹੀ ਨਹੀਂ, ਇੱਕ ਪੇੜ ਸਾਨੂੰ ਆਕਸੀਜਨ ਦਿੰਦਾ ਹੈ, ਕਾਰਬਨ ਡਾਈਆਕਸਾਈਡ ਦੇ ਲੈਵਲ ਘਟਾਉਂਦਾ ਹੈ, ਸਾਨੂੰ ਛਾਇਆ ਦਿੰਦਾ ਹੈ, ਐਨੀਮਲਸ ਨੂੰ ਵੀ ਸਪੋਰਟ ਕਰਦਾ ਹੈ, ਵਾਈਲਡ ਲਾਈਫ ਨੂੰ ਸਪੋਰਟ ਕਰਦਾ ਹੈ। ਅਸੀਂ ਰੁੱਖ ਤਾਂ ਜ਼ਰੂਰ ਲਗਾਈਏ, ਬਟ ਉਹਦਾ ਧਿਆਨ ਵੀ ਇੱਕ ਪੁੱਤਰ ਵਾਂਗ ਹੀ ਰੱਖੀਏ।
ਇਧਰ ਗੁਰਦਾਸਪੁਰ ਦੇ ਰਹਿਣ ਵਾਲੇ ਲਵਦੀਪ ਕੁਮਾਰ ਏਕ ਪੇੜ ਮਾਂ ਕੇ ਨਾਮ ਮੁਹਿੰਮ ਦੀ ਸ਼ਲਾਘਾ ਕਰਦੇ ਹੋਏ ਕਹਿੰਦੇ ਨੇ।
ਭਾਰਤ ਸਰਕਾਰ ਨੇ ਜਿਹੜੀ ਇੱਕ ਮੁਹਿੰਮ ਇੱਕ ਪੇੜ ਇੱਕ ਮਾਂ ਕੇ ਨਾਮ ਚਲਾਈ ਹੈ, ਉਸ ਸਕੀਮ ਦੀ ਮੈਂ ਸ਼ਲਾਘਾ ਕਰਦਾ ਹਾਂ ਅਤੇ ਹਰ ਇੱਕ ਭਾਰਤੀ ਨੂੰ ਇਸ ਸਕੀਮ ਦੇ ਵਿੱਚ ਯੋਗਦਾਨ ਦੇਣਾ ਚਾਹੀਦਾ ਹੈ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਵਿੱਚ ਯੋਗਦਾਨ ਦੇਣਾ ਚਾਹੀਦਾ ਹੈ ਅਤੇ ਹਰ ਇੱਕ ਇਨਸਾਨ ਨੂੰ ਇੱਕ ਇੱਕ ਪੇੜ ਜ਼ਰੂਰ ਲਗਾਉਣਾ ਚਾਹੀਦਾ ਹੈ।
ਨੀਟ ਯੂਜੀ ਪੇਪਰ ਲੀਕ ਮਾਮਲੇ ਦੀ ਕੇਂਦਰੀ ਜਾਂਚ ਬਿਊਰੋ ਵੱਲੋਂ ਜਾਂਚ ਤੇ ਸਰਵਉੱਚ ਅਦਾਲਤ ਵੱਲੋਂ ਸੁਣਵਾਈ ਕੀਤੇ ਜਾਣ ਤੇ ਲੋਕਾਂ ਨੂੰ ਕਾਫੀ ਤਸੱਲੀ ਮਿਲੀ ਹੈ। ਮੋਗਾ ਦੇ ਰਹਿਣ ਵਾਲੇ ਪ੍ਰੋਫੈਸਰ ਗੁਰਪ੍ਰੀਤ ਸਿੰਘ ਘਾਲੀ ਇਸ ਮਾਮਲੇ ਵਿੱਚ ਅਦਾਲਤ ਦੇ ਫੈਸਲੇ ਤੋਂ ਬਹੁਤ ਖੁਸ਼ ਨੇ।
ਜਿਸ ਤਰ੍ਹਾਂ ਨੀਟ ਦਾ ਜਿਹੜਾ ਹੈਗਾ ਇਹ ਪ੍ਰੋਸੈਸ ਚੱਲ ਰਿਹਾ ਹੈਗਾ ਔਰ ਜਿਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਆਪਣਾ ਡਿਸੀਜਨ ਦਿੱਤਾ ਹੈ ਕਿ ਦੁਬਾਰਾ ਐਗਜ਼ਾਮ ਨਹੀਂ ਹੋਏਗਾ, ਤਾਂ ਮੇਰੇ ਮੁਤਾਬਕ ਇਹ ਅੱਛਾ ਡਿਸੀਜਨ ਹੈ, ਕਿਉਂਕਿ ਜਿਹੜੇ ਬੱਚਿਆਂ ਨੇ ਬਹੁਤ ਸਮੇਂ ਤੱਕ ਆਪਣੀ ਪ੍ਰੈਪਰੇਸ਼ਨ ਕੀਤੀ ਹੁੰਦੀ ਹੈ ਤੇ ਜਦ ਐਗਜ਼ਾਮ ਹੋ ਜਾਂਦਾ ਹੈ, ਉਹ ਬੱਚੇ ਜਿਹੜੇ ਹੈਗੇ ਆ ਉਸ ਨੂੰ ਨੈਚੁਰਲ ਹੈਗਾ ਇਹ ਬੱਚਿਆਂ ਦੇ ਵਿੱਚ ਇੱਕ ਇੰਟਰਸਟ ਇਦਾਂ ਦਾ ਹੁੰਦਾ ਕਿ ਉਹ ਬੱਚੇ ਜਿਹੜੇ ਹੈਗੇ ਉਹ ਪੜ੍ਹਨਾ ਛੱਡ ਦਿੰਦੇ ਹੈਗੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਡਾ ਪੇਪਰ ਹੋ ਗਿਆ, ਸਾਡਾ ਪੇਪਰ ਅੱਛਾ ਹੋ ਗਿਆ ਔਰ ਸਾਡਾ ਪੇਪਰ ਕਲੀਅਰ ਹੋ ਜਾਏਗਾ। ਔਰ ਕਿ ਬਹੁਤ ਸਾਰੇ ਬੱਚਿਆਂ ਨੇ ਤਾਂ ਨੈਚੁਰਲੀ ਹੈਗਾ ਇਹ ਪੜ੍ਹ ਕੇ ਹੀ ਇਹਨੂੰ ਪੇਪਰ ਨੂੰ ਕਲੀਅਰ ਕੀਤਾ ਹੁੰਦਾ। ਸੋ ਮੈਨੂੰ ਲੱਗਦਾ ਹੈਗਾ ਅੱਛਾ ਡਿਸੀਜਨ ਹੈ, ਰੀ ਐਗਜ਼ਾਮ ਨਹੀਂ ਹੋਣਾ ਚਾਹੀਦਾ ਸੀ। ਉਹਨਾਂ ਬੱਚਿਆਂ ਨੂੰ ਸਮਾਂ ਵੀ ਮਿਲ ਜਾਏਗਾ ਔਰ ਸਮਾਂ ਰਹਿੰਦਿਆਂ ਉਹਨਾਂ ਦੀਆਂ ਐਡਮਿਸ਼ਨਸ ਵੀ ਹੋ ਜਾਣਗੀਆਂ, ਇਹਦੇ ਵਿੱਚ ਬੱਚਿਆਂ ਦਾ ਫਾਇਦਾ ਹੋਏਗਾ।
ਫਾਜ਼ਿਲਕਾ ਤੋਂ ਸੀਨੀਅਰ ਸਿਟੀਜ਼ਨ ਸ਼ਸ਼ੀਕਾਂਤ ਮੰਨਦੇ ਨੇ ਕਿ ਇਸ ਮਾਮਲੇ ਵਿੱਚ ਸਰਕਾਰ ਵੱਲੋਂ ਕੀਤੀ ਜਾਂਚ ਨਾਲ ਵਿਦਿਆਰਥੀਆਂ ਦਾ ਭਰੋਸਾ ਕਾਇਮ ਹੋਇਆ ਹੈ।
ਸਰਕਾਰ ਨੇ ਨੀਟ ਨੂੰ ਲੈ ਕੇ ਜੋ ਫੈਸਲਾ ਕੀਤਾ ਹੈ ਔਰ ਜੋ ਜਾਂਚ ਪੜਤਾਲ ਕੀਤੀ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਕੀਤੀ ਹੈ, ਅਪਰਾਧੀਆਂ ਨੂੰ ਫੜਿਆ ਹੈ ਔਰ ਜੋ ਹੁਣ ਫੈਸਲਾ ਕੀਤਾ ਉਸ ਦੇ ਨਾਲ ਸਟੂਡੈਂਟਸ ਦਾ ਔਰ ਉਹਨਾਂ ਦੇ ਪੇਰੈਂਟਸ ਦਾ ਮੋਰੇਲ ਵਧਿਆ ਹੈ।
ਔਰ ਅਨਿਯਮਿਤਤਾ ਦੀ ਸਥਿਤੀ ਖਤਮ ਹੋ ਗਈ ਹੈ। ਕਾਉਂਸਲਿੰਗ ਸ਼ੁਰੂ ਕੀਤੀ ਜਾ ਰਹੀ ਹੈ। ਬਹੁਤ ਹੀ ਅੱਛਾ ਫੈਸਲਾ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕੀਰਤਨ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਾਜ਼ਿਲਕਾ ਤੋਂ ਜਲੇਸ਼ ਠਠਈ, ਲੁਧਿਆਣਾ ਤੋਂ ਮੀਨੂ ਗਹਿਲੋਤਰਾ ਅਤੇ ਗੁਰਦਾਸਪੁਰ ਤੋਂ ਬਿਸ਼ੰਬਰ ਦਾਸ ਬਿੱਟੂ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।